ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my cooking vlog. ਅੱਜ ਨਾ ਮੇਰੇ ਮੰਮੀ ਪਾਪਾ ਦੀ ਡਿਮਾਂਡ ਸੀਗੀ, ਕਹਿੰਦੇ ਵਾਈਟ ਸੌਸ ਪਾਸਤਾ ਸਾਨੂੰ ਵੀ ਬਣਾ ਕੇ ਖਵਾ, ਹੈ ਨਾ। ਸੋ ਅਤੇ ਤਾਂ ਕਰਕੇ ਮੈਂ ਅੰਮ੍ਰਿਤਸਰ ਆਈ ਸੀਗੀ ਅਤੇ ਫਿਰ ਮੈਂ ਬਣਾ ਰਹੀ ਸੀ। ਸੋ ਅੱਜ ਨਾ ਵਾਈਟ ਸੌਸ ਪਾਸਤਾ ਇੱਕ ਜਾਣੇ ਲਈ ਨਹੀਂ, ਮਤਲਬ ਕਾਫੀ ਜਾਣਿਆਂ ਲਈ ਬਣਨਾ ਹੈ। ਮਤਲਬ ਪੰਜ ਛੇ ਜਾਣੇ ਸੀਗੇ ਘਰ ਵਿੱਚ, ਸਭ ਬੋਲ ਰਹੇ ਸੀਗੇ, ਦੁਪਹਿਰ ਦਾ ਟਾਈਮ ਸੀ ਵੀ ਅਸੀਂ ਵਾਈਟ ਸੌਸ ਪਾਸਤਾ ਖਾਣਾ। ਸੋ ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਹਾਂ। ਸੋ ਇਹਦੇ ਲਈ ਮੈਂ ਕੀ ਕੀਤਾ, ਪਾਣੀ ਮਤਲਬ ਗਰਮ ਰੱਖ ਦਿੱਤਾ ਪਾਸਤਾ ਬੋਇਲ ਕਰਨ ਲਈ। ਵਾਈਟ ਸੌਸ ਪਾਸਤਾ ਵੈਸੇ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਹੋਇਆ ਡਿਟੇਲਡ 'ਚ, ਹੈ ਨਾ, ਵੀਡੀਓ ਡਿਟੇਲਡ ਹੈ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਅਤੇ ਇਹ ਮੈਂ ਪਾਣੀ ਗਰਮ ਕਰਨ ਲਈ ਰੱਖਿਆ ਸੀਗਾ ਅਤੇ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਪਾਸਤੇ ਵਿੱਚ, ਥੋੜ੍ਹਾ ਨਾ ਨਮਕ ਨਾਲ ਫਲੇਵਰ ਮਤਲਬ ਐਡ ਔਨ ਹੋ ਜਾਂਦਾ। ਅਤੇ ਥੋੜ੍ਹਾ ਜਿਹਾ ਮੈਂ ਨਾ ਘਿਓ ਵੀ ਪਾ ਦਿੱਤਾ ਸੀਗਾ ਅਤੇ ਪਾਸਤਾ ਪਾ ਦਿੱਤਾ ਆਪਣਾ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਹੁਣ ਪਾਸਤਾ ਬੋਇਲ ਕਰਨ ਲਈ ਰੱਖ ਲੈਣਾ। ਸੋ ਮੇਰੇ ਕੋਲ ਘਰ ਵੈਜਿਸ ਇੰਨੀਆਂ ਹੈ ਨਹੀਂ ਸੀਗੀਆਂ, ਇਹਦੇ ਵਿੱਚ ਤੁਸੀਂ ਵੈਸੇ ਕਾਫੀ ਪਾ ਸਕਦੇ ਹੋ, ਹੈ ਨਾ। ਅਤੇ ਗਰਮੀ ਬਹੁਤ ਸੀਗੀ, ਹੈ ਨਾ, ਕੋਈ ਲੈਣ ਵੀ ਨਹੀਂ ਗਿਆ। ਸੋ ਮੈਂ ਇਹਦੇ ਵਿੱਚ ਕੀ ਕੀਤਾ, ਕੈਪਸੀਕਮ ਸੀਗੀਆਂ ਅਤੇ ਮੈਂ ਗਾਰਲਿਕ ਤਾਂ ਪੈਣਾ ਹੀ ਹੁੰਦਾ ਇਹਦੇ ਵਿੱਚ, ਗਾਰਲਿਕ ਦਾ ਫਲੇਵਰ ਬਹੁਤ ਵਧੀਆ ਆਉਂਦਾ, ਅਤੇ ਅਨੀਅਨ ਪਾ ਦਿੱਤਾ। ਸੋ ਆਹੀ ਮੇਰੇ ਕੋਲ ਸੀਗੀਆਂ ਵੈਜਿਸ ਅਤੇ ਮੈਂ ਇਹਨੂੰ ਹੁਣ ਮੈਂ ਮਤਲਬ ਕੱਟ ਲੈਣਾ ਆਪਣਾ। ਗਾਰਲਿਕ ਮੈਂ ਪਹਿਲਾਂ ਕਰਨ ਲੱਗ ਪਈ, ਹੈ ਨਾ, ਕਿਉਂਕਿ ਪਾਸਤਾ ਬੋਇਲ ਹੋ ਰਿਹਾ ਸੀਗਾ ਸਾਈਡ 'ਤੇ ਅਤੇ ਇਹਨੂੰ ਲੱਗ ਜਾਣੇ ਸੀ, ਪਾਸਤਾ ਕਾਫੀ ਜ਼ਿਆਦਾ ਸੀਗਾ, ਸੋ ਇਹਨੂੰ ਦਸ ਪੰਦ ਦਸ ਤੋਂ ਬਾਰਾਂ ਮਿੰਟ ਲੱਗ ਗਏ ਸੀ। ਅਤੇ ਨਾਲ ਨਾਲ ਮੈਂ ਕਿਹਾ ਮੈਂ ਲਸਣ, ਹੈ ਨਾ, ਛਿੱਲ ਲੈਂਦੀ ਹਾਂ ਅਤੇ ਫਿਰ ਮੈਂ ਇਹਨੂੰ ਫਾਈਨਲੀ, ਹੈ ਨਾ, ਬਰੀਕ ਬਰੀਕ ਕੱਟ ਲਿਆ। ਅਤੇ ਲਸਣ ਦਾ ਫਲੇਵਰ ਵਾਈਟ ਸੌਸ ਪਾਸਤਾ ਵਿੱਚ ਨਾ ਬਹੁਤ ਵਧੀਆ ਆਉਂਦਾ। ਐਵੇਂ ਕਰਕੇ ਬਰੀਕ ਬਰੀਕ ਕਰਕੇ ਅਸੀਂ ਇਹਨੂੰ ਕੱਟ ਲੈਣਾ। ਅਤੇ ਫਿਰ ਮੈਂ ਕੀ ਕੀਤਾ, ਸ਼ਿਮਲਾ ਮਿਰਚ ਵੀ ਨਾਲ ਹੀ, ਹੈ ਨਾ, ਕੱਟ ਲਈ। ਇੱਥੇ ਅਗਰ ਤੁਹਾਡੇ ਕੋਲ, ਹੈ ਨਾ, ਰੈੱਡ ਹੋਵੇ, ਔਰੇਂਜ ਹੋਵੇ, ਇਹ ਸ਼ਿਮਲਾ ਮਿਰਚ ਬਹੁਤ ਵਧੀਆ ਲੱਗਦੀ ਆ। ਅਤੇ ਇਸ ਟਾਈਮ ਮੇਰੇ ਕੋਲ ਗਰੀਨ ਸੀਗੀ, ਸੋ ਮੈਂ ਗਰੀਨ ਹੀ ਪਾ ਰਹੀ ਸੀ। ਅਤੇ ਇਹਦੇ ਨਾਲ ਵੀ ਬਹੁਤ ਵਧੀਆ ਬਣਦਾ, ਹੈਲਦੀ ਹੁੰਦਾ ਕਾਫੀ ਵਾਈਟ ਸੌਸ ਪਾਸਤਾ। ਸੋ ਇਸ ਤਰੀਕੇ ਨਾਲ ਮੈਂ ਸ਼ਿਮਲਾ ਮਿਰਚ ਕੱਟ ਲਈ ਅਤੇ ਲੰਬੇ ਲੰਬੇ ਪਿਆਜ਼ ਵੀ ਕੱਟ ਲੈਣੇ ਆ। ਸੋ ਮੇਰੀਆਂ ਸਬਜ਼ੀਆਂ ਵੀ ਇੱਧਰ ਹੋ ਗਈਆਂ ਸੀ, ਕੱਟ ਲਈਆਂ ਸੀ। ਅਤੇ ਇੱਧਰ ਮੈਂ ਪਾਸਤਾ ਚੈੱਕ ਕੀਤਾ ਅਤੇ ਪਾਸਤਾ ਵੀ ਬੋਇਲਡ ਸੀਗਾ, ਹੋ ਚੁੱਕਿਆ ਸੀਗਾ। ਸੋ ਇਹਨੂੰ ਹੁਣ ਮੈਂ ਕੀ ਕਰ ਲੈਣਾ, ਇਹਨੂੰ ਸਟ੍ਰੇਨ, ਇਹਦਾ ਪਾਣੀ ਕੱਢ ਲੈਣਾ। ਸੋ ਅਗਰ ਜ਼ਿਆਦਾ ਇਹਨੂੰ, ਹੈ ਨਾ, ਜ਼ਿਆਦਾ ਗਲ ਚੁੱਕਿਆ, ਤੁਸੀਂ ਇਹਨੂੰ ਠੰਡੇ ਪਾਣੀ 'ਚ ਵੀ ਰੱਖ ਸਕਦੇ ਹੋ। ਠੰਡੇ ਪਾਣੀ 'ਚ ਇੱਕ ਵਾਰੀ ਕੱਢ ਲੈਣਾ, ਸੋਰੀ, ਠੰਡਾ ਪਾਣੀ ਪਾ ਕੇ ਨਾ ਫਿਰ ਇਹਦਾ ਬੋਇਲਿੰਗ ਆਪਣਾ ਕੁਕਿੰਗ ਟਾਈਮ ਰੁਕ ਜਾਂਦਾ। ਅਤੇ ਇੱਧਰ ਮੈਂ ਦੋ ਪੈਨ ਚੜ੍ਹਾ ਲਏ ਸੀ, ਇੱਕ ਪਾਸੇ ਕੜਾਹੀ ਕਿਉਂਕਿ ਪਾਸਤਾ ਜ਼ਿਆਦਾ ਸੀ। ਅਤੇ ਇੱਧਰ ਮੈਂ ਕੀ ਕੀਤਾ, ਵੈਜਿਸ ਨੂੰ ਇੱਧਰ ਮੈਂ ਥੋੜ੍ਹਾ ਜਿਹਾ ਕੁੱਕ ਕਰ ਲੈਣਾ ਅਤੇ ਉੱਧਰ ਮੈਂ ਸੋਸ ਤਿਆਰ ਕਰ ਲੈਣੀ। ਮੈਂ ਕਿਹਾ ਸਾਈਮਲਟੇਨੀਅਸਲੀ ਦੋਨੋਂ ਕੰਮ ਹੋ ਜਾਣ। ਸੋ ਇੱਕ ਇੱਕ ਚਮਚਾ ਮੈਂ ਇੱਧਰ ਮੈਂ ਦੇਸੀ ਘਿਓ ਯੂਜ਼ ਕਰ ਰਹੀ ਹਾਂ, ਤੁਸੀਂ ਬਟਰ ਯੂਜ਼ ਕਰ ਸਕਦੇ ਹੋ ਅਤੇ ਰਿਫਾਇੰਡ ਆਇਲ ਵੀ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਪਰ ਲੇਕਿਨ ਬਟਰ ਨਾਲ ਜ਼ਿਆਦਾ ਵਧੀਆ ਬਣਦਾ ਅਤੇ ਦੇਸੀ ਘਿਓ ਵੀ ਤੁਹਾਨੂੰ ਪਤਾ ਵਧੀਆ ਹੁੰਦਾ। ਸੋ ਮੈਂ ਇੱਥੇ ਕੀ ਕੀਤਾ, ਇੱਕ ਪਾਸੇ ਮੈਂ ਗਾਰਲਿਕ ਨੂੰ ਨਾ ਇੱਕ ਮਿੰਟ ਲਈ ਕੁੱਕ ਕਰਾਂਗੀ ਕਿਉਂਕਿ ਇਹਦਾ ਫਲੇਵਰ ਵਧੀਆ ਹੋ ਜਾਂਦਾ ਜਦੋਂ ਕੁੱਕ ਕਰਦੇ ਆ ਵਧੀਆ। ਅਤੇ ਇੱਧਰ ਮੈਂ ਕੀ ਕੀਤਾ, ਥੋੜ੍ਹਾ ਮੈਨੂੰ ਤੇਲ ਘੱਟ ਲੱਗਾ, ਮਤਲਬ ਘਿਓ, ਅਤੇ ਮੈਂ ਥੋੜ੍ਹਾ ਜਿਹਾ ਸੌਸ ਲਈ ਹੋਰ ਘਿਓ ਪਾ ਦਿੱਤਾ। ਤੁਹਾਨੂੰ ਪਤਾ ਵਾਈਟ ਸੌਸ ਪਾਸਤੇ ਲਈ ਕੀ ਕਰਨਾ, ਅਸੀਂ ਮੈਦਾ ਯੂਜ਼ ਕਰਦੇ ਹਾਂ। ਸੋ ਮੈਂ ਇੱਥੇ ਦੋ ਤੋਂ ਢਾਈ ਚਮਚ ਮੇਰੇ ਹਿਸਾਬ ਨਾਲ ਲੱਗ ਗਏ ਸੀਗੇ ਕਿਉਂਕਿ ਜ਼ਿਆਦਾ ਪਾਸਤਾ ਸੀਗਾ। ਤੁਸੀਂ ਇੱਕ ਚਮਚ ਵੀ ਪਾ ਲਿਓ ਅਗਰ ਦੋ ਤੋਂ ਤਿੰਨ ਜਣਿਆਂ ਲਈ ਬਣਾ ਰਹੇ ਹੋ।
ਸੋ ਢਾਈ ਚਮਚ ਮੈਂ ਪਾ ਦਿੱਤੇ ਸੀਗੇ ਇੱਥੇ, ਅਤੇ ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਥੋੜ੍ਹਾ ਜਿਹਾ ਤਾਂ ਕੱਚਾਪਨ ਖਤਮ ਹੋ ਜਾਏਗਾ ਅਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਿਆਂਗੇ। ਅਤੇ ਇਹਦੀ ਸੌਸ ਹੀ ਬਣਾਉਣੀ ਇੱਕ ਟ੍ਰਿਕ ਹੁੰਦੀ ਹੈ ਅਤੇ ਬਾਕੀ ਬਣ ਹੀ ਜਾਂਦਾ ਹੈ ਨਾ। ਅਤੇ ਇੱਧਰ ਮੇਰਾ ਮਤਲਬ ਲਸਣ ਵੀ ਹੋ ਚੁੱਕਿਆ ਸੀਗਾ ਅਤੇ ਮੈਂ ਹੁਣ ਕੀ ਕਰਾਂਗੀ, ਪਿਆਜ਼ ਅਤੇ ਸ਼ਿਮਲਾ ਮਿਰਚ ਐਡ ਕਰ ਦਿੰਦੀ ਹਾਂ। ਜਿਹੜੀ ਵੀ ਸਬਜ਼ੀਆਂ ਤੁਹਾਡੇ ਕੋਲ ਹੋ ਗਈਆਂ ਸਾਰੀਆਂ ਇਕੱਠੀਆਂ ਪਾ ਦਿਓ, ਬਸ ਲਸਣ ਨੂੰ ਆ ਨਾ ਪਹਿਲਾਂ ਥੋੜ੍ਹਾ ਪਕਾਉਣਾ। ਬਾਕੀ ਇਹਦੇ ਅਗਰ ਇਹਦੇ ਵਿੱਚ ਤੁਹਾਡੇ ਕੋਲ ਹੈ ਨਾ ਕੋਈ ਹੋਰ ਵੀ ਸਬਜ਼ੀਆਂ ਹੋਣਗੀਆਂ ਉਹ ਵੀ ਇਹਦੇ ਨਾਲ, ਅਗਰ ਕੌਰਨਸ ਹੋਏ ਤਾਂ ਕੌਰਨ ਨੂੰ ਤੁਸੀਂ ਅਗਰ ਬੋਇਲਡ ਆ ਤਾਂ ਬੋਇ ਇੱਦਾਂ ਹੀ ਪਾ ਦਿੰਦੇ ਆ, ਅਤੇ ਅਗਰ ਬੋਇਲ ਕਰਨੇ ਉਹਨੂੰ ਪਾਣੀ ਵਿੱਚ ਬੋਇਲ ਕਰਕੇ ਨਾ ਇੱਕ ਦੋ ਮਿੰਟ ਲਈ ਰੱਖ ਕੇ ਅਤੇ ਫਿਰ ਇਹਨੂੰ ਸਬਜ਼ੀਆਂ ਦੇ ਨਾਲ ਹੀ ਪਕਾ ਲੈਣਾ, ਜਾਂ ਡਾਇਰੈਕਟ ਤੁਸੀਂ ਪਾਸਤਾ ਬਣਨ ਤੋਂ ਬਾਅਦ ਵੀ ਪਾ ਸਕਦੇ ਹੋ। ਸੋ ਮੈਂ ਕੀ ਕੀਤਾ, ਇੱਥੇ ਮੇਰਾ ਚੰਗੀ ਤਰ੍ਹਾਂ ਮੈਦਾ ਭੁੰਨ ਚੁੱਕਿਆ ਸੀ ਅਤੇ ਇੱਧਰਲੇ ਪਾਸੇ ਮੈਂ ਹੁਣ ਕੀ ਕੀਤਾ, ਇਹਨੂੰ ਦੁੱਧ ਨਾਲ ਹੈ ਨਾ, ਦੁੱਧ ਮੈਂ ਮਤਲਬ ਫਰਿੱਜ 'ਚੋਂ ਕੱਢ ਕੇ ਯੂਜ਼ ਕਰ ਰਹੀ ਸੀਗੀ ਅਤੇ ਮਲਾਈ ਆਈ ਸੀ, ਉਹਨੂੰ ਸਾਈਡ 'ਤੇ ਕਰ ਲਿਆ ਅਤੇ ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਕੰਟੀਨਿਊਸਲੀ ਆਪਾਂ ਹਿਲਾਉਣਾ ਚਮਚੇ ਨਾਲ, ਮਤਲਬ ਸੋਰੀ ਮੈਂ ਤਾਂ ਇੱਥੇ ਵਿਸਕਰ ਲਿਆ, ਤੁਸੀਂ ਚਮਚ ਲੈ ਸਕਦੇ ਹੋ, ਅਤੇ ਉਹਦੇ ਨਾਲ ਚੰਗੀ ਤਰ੍ਹਾਂ ਹਿਲਾਉਣਾ ਤਾਂ ਜੋ ਬਿਲਕੁਲ ਵੀ ਗੁਠਲੀਆਂ ਨਾ ਬਣਨ। ਸੌਸ ਦਾ ਇਹੀ ਮਤਲਬ ਹੁੰਦਾ ਨਾ ਇੱਕ ਕਹਿੰਦੇ ਰਾਜ ਜਿਹਨੂੰ ਕਹਿੰਦੇ ਵਾਈਟ ਸੌਸ ਦਾ, ਅਤੇ ਇੱਦਾਂ ਮਤਲਬ ਇਹਨੂੰ ਕੰਟੀਨਿਊਸਲੀ ਚਲਾਉਣਾ ਅਤੇ ਬਿਲਕੁਲ ਵੀ ਗੁਠਲੀ ਨਹੀਂ ਬਣਨੀ ਚਾਹੀਦੀ। ਉੱਧਰ ਉਹ ਸੌਸ ਹੋ ਰਹੀ ਸੀਗੀ, ਆਲਮੋਸਟ ਹੋ ਹੀ ਚੁੱਕੀ ਸੀ ਹੈ ਨਾ, ਅਤੇ ਥੋੜ੍ਹਾ ਦੇਖਦੇ ਹਾਂ ਦੁੱਧ ਪਾਉਣ ਦੀ ਲੋੜ ਪੈਂਦੀ ਹੈ ਕਿ ਨਹੀਂ। ਅਤੇ ਇੱਧਰ ਮੇਰੀ ਸਬਜ਼ੀਆਂ 'ਚ ਮੈਂ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਪਕਾ ਰਹੀ ਸੀ। ਆਹ ਦੇਖੋ ਥੋੜ੍ਹੀ ਜਿਹੀ ਨਾ ਸੌਸ ਥੋੜ੍ਹੀ ਥਿੱਕ ਸੀਗੀ ਅਤੇ ਥੋੜ੍ਹਾ ਜਿਹਾ ਮੈਂ ਪਤਲਾ ਕਰਨ ਲਈ ਦੁੱਧ ਹੋਰ ਪਾ ਲਿਆ। ਅੱਜ ਮੈਂ ਚੰਗੀ ਤਰ੍ਹਾਂ ਤੁਹਾਨੂੰ ਹੈ ਨਾ ਪੂਰੀ ਕੁਆਂਟਿਟੀ ਨਹੀਂ ਦੱਸ ਰਹੀ ਇੰਗਰੀਡੀਐਂਟਸ ਦੀ, ਕਿਉਂਕਿ ਮਤਲਬ ਉਹ ਹੁੰਦਾ ਨਾ ਵੀ ਮੈਂ ਆਪਣੇ ਹਿਸਾਬ ਨਾਲ ਬਣਾ ਰਹੀ ਸੀ, ਜ਼ਿਆਦਾ ਜਾਣੇ ਸੀਗੇ ਅਤੇ ਮੈਂ ਕਿਉਂਕਿ ਦੱਸਿਆ ਹੋਇਆ ਤੁਹਾਨੂੰ ਵੀ ਕਿੱਦਾਂ ਕਿੱਦਾਂ ਕਰਨਾ, ਸੋ ਡਿਟੇਲਡ ਨਹੀਂ ਹੈ, ਪਰ ਫਿਰ ਵੀ ਤੁਹਾਨੂੰ ਪਤਾ ਲੱਗ ਜਾਏਗਾ ਇਹਦੇ ਵਿੱਚ ਵੀ। ਸੋ ਇੱਧਰ ਸਬਜ਼ੀਆਂ ਰੱਖੀਆਂ ਸੀ, ਇੱਧਰ ਮੇਰੀ ਸੌਸ ਰੈਡੀ ਹੋ ਗਈ ਸੀ। ਅਤੇ ਤੁਸੀਂ ਦੇਖਿਓ ਇਹਦੇ ਵਿੱਚ ਪਹਿਲਾਂ ਜਿਵੇਂ ਨਮਕ ਜੋ ਮਸਾਲੇ ਅਸੀਂ ਪਾਉਂਦੇ ਪਹਿਲਾਂ ਪਾ ਦਿਓ, ਬਾਅਦ ਵਿੱਚ ਚੀਜ਼ ਪਾ ਦਿਓ, ਅਤੇ ਬਟ ਇਹਦੇ ਵਿੱਚ ਅੱਜ ਮੈਂ ਪਹਿਲਾਂ ਹੀ ਚੀਜ਼ ਯੂਜ਼ ਕਰਾਂਗੀ ਅਤੇ ਉਸ ਤੋਂ ਬਾਅਦ ਸਾਰੇ ਮਸਾਲੇ ਪਾਏ। ਅਤੇ ਆਹ ਮੈਂ ਚੀਜ਼ ਇੱਥੇ ਮੋਜ਼ਰੇਲਾ ਜਿਹੜੀ ਆਪਾਂ ਹੈ ਨਾ ਉਹ ਲੈਂਦੇ ਹਾਂ ਪੀਜ਼ੇ ਵਾਲੀ, ਉਹੀ ਲਈ, ਤੁਸੀਂ ਇੱਥੇ ਪ੍ਰੋਸੈਸਡ ਚੀਜ਼ ਵੀ ਯੂਜ਼ ਕਰ ਸਕਦੇ ਹੋ। ਸੋ ਇਹ ਪੂਰੀ ਤਰ੍ਹਾਂ ਨਾ ਮਤਲਬ ਫਰੀਜ਼ਰ 'ਚੋਂ ਕੱਢੀ ਸੀਗੀ ਅਤੇ ਕਾਫੀ ਠੰਡੀ ਸੀ, ਕਾਫੀ ਮਤਲਬ ਉਹ ਹੋਈ ਸੀਗੀ, ਬਰਫ਼ ਜੰਮੀ ਸੀ ਇਹਦੇ ਵਿੱਚ। ਸੋ ਮੈਂ ਇੱਦਾਂ ਕਰਕੇ ਇਹਨੂੰ ਲੈ ਲਈ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਉਹ ਕਰ ਲੈਣਾ। ਅਤੇ ਆਪਣੇ ਦੇਖੋ ਸੌਸ ਕਿੱਡੀ ਸੋਹਣੀ ਬਣ ਕੇ ਤਿਆਰ, ਚੀਜ਼ੀ ਚੀਜ਼ੀ ਸੌਸ ਬਣ ਕੇ ਤਿਆਰ ਹੋ ਗਈ ਸੀ। ਹੁਣ ਇਹਦੇ ਵਿੱਚ ਕੀ ਕਰ ਦੇਣਾ ਆਪਾਂ, ਜਿਹੜਾ ਬੇਸਿਕ ਮਸਾਲੇ ਇਹਦੇ ਵਿੱਚ ਐਡ ਕਰਦੇ, ਜ਼ਿਆਦਾ ਕੁਛ ਤਾਂ ਕਰਨਾ ਨਹੀਂ। ਥੋੜ੍ਹਾ ਨਮਕ ਅਸੀਂ ਸਬਜ਼ੀਆਂ 'ਚ ਪਾਇਆ ਹੋਈ ਹੈ ਆਲਰੇਡੀ, ਅਤੇ ਥੋੜ੍ਹਾ ਅੱਧਾ ਚਮਚ ਇੱਥੇ ਵੀ ਮੈਂ ਪਾ ਦਿੱਤਾ ਨਮਕ ਦਾ, ਅਤੇ ਅੱਧਾ ਚਮਚ ਮੈਂ ਇੱਥੇ ਬਲੈਕ ਪੇਪਰ ਜਿਹੜੀ ਹੈ ਨਾ ਕਾਲੀ ਮਿਰਚ, ਉਹਨੂੰ ਕੁੱਟੀ ਹੋਈ ਨੂੰ ਪਾ ਦਿੱਤੀ ਹੈ। ਅਤੇ ਇੱਥੇ ਤੁਸੀਂ ਚਿੱਲੀ ਫਲੇਕਸ ਐਡ ਕਰ ਦੇਣੇ ਆ, ਅਤੇ ਮੇਰੇ ਕੋਲ ਇੱਥੇ ਚਿੱਲੀ ਫਲੇਕਸ ਨਹੀਂ ਸੀ, ਰੈੱਡ ਉਹਦਾ ਪਾਊਡਰ ਸੀਗਾ, ਰੈੱਡ ਚਿੱਲੀ ਪਾਊਡਰ ਮੰਮਾ ਕੋਲ ਹੈ ਨਾ, ਅਤੇ ਫਿਰ ਮੈਂ ਉਹੀ ਐਡ ਕਰ ਦਿੱਤਾ। ਸੋ ਆਪਣੀ ਸੌਸ ਇੱਥੇ ਰੈਡੀ ਹੋ ਚੁੱਕੀ ਸੀ।
ਤੇ ਇੱਥੇ ਮੈਂ ਟਰਨ ਫਲੇਮ ਜਿਹੜੀ ਨਾ ਉਹਨੂੰ ਬੰਦ ਕਰ ਦੇਣਾ, ਕਿਉਂਕਿ ਹੁਣ ਸੌਸ ਨੀਚੇ ਲੱਗ ਸਕਦੀ ਹੈ, ਜਲ ਸਕਦੀ ਹੈ। ਸੋ ਸਬਜ਼ੀਆਂ ਪਾ ਦਿੱਤੀਆਂ, ਹੁਣ ਸਾਰਾ ਕੁਝ ਬੰਦ 'ਚ ਹੀ ਪਾਉਣਾ, ਬੰਦ ਕਰਕੇ ਗੈਸ। ਤੇ ਇੱਥੇ ਮੇਰੇ ਕੋਲ ਨਾ ਸੀਜ਼ਨਿੰਗ ਉਹ ਵਾਲੀ ਨਹੀਂ ਸੀਗੀ, ਗਾਰਲਿਕ ਬ੍ਰੈਡ ਵਾਲੀ ਸੀਜ਼ਨਿੰਗ ਸੀ, ਉਹ ਪਾ ਦਿੱਤੀ ਮੈਂ। ਔਰੀਗੈਨੋ ਸੀਜ਼ਨਿੰਗ ਕੋਈ ਵੀ ਤੁਸੀਂ ਪਾ ਦਿਓ, ਡੇਢ ਕੁ ਚਮਚ, ਇੱਕ ਇੱਕ ਡੇਢ ਚਮਚ। ਤੇ ਬਾਕੀ ਬਸ ਗੈਸ ਤੇ ਬੰਦ ਕਰ ਹੀ ਦਿੱਤਾ ਸੀਗਾ। ਤੇ ਹੁਣ ਬਸ ਪਾਸਤਾ ਜਿਹੜਾ ਬੋਇਲ ਕੀਤਾ ਹੋਇਆ ਰੱਖਿਆ, ਉਹ ਸਾਰਾ ਪਾ ਦੇਣਾ। ਤੇ ਬਸ ਇੰਨਾ ਕੁ ਕੰਮ ਸੀਗਾ, ਸੌਸ ਦਾ ਕੰਮ ਹੁੰਦਾ ਜ਼ਿਆਦਾ। ਤੇ ਅੱਜ ਸਾਰੇ ਖੁਸ਼ ਹੋ ਜਾਣਗੇ, ਕਹਿੰਦੇ ਸੀ ਪਾਸਤਾ ਖਾਣਾ, ਤੇ ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਹਾਂ। ਤੇ ਆਪਣਾ ਪਾਸਤਾ ਬਣ ਗਿਆ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਤਾਂ ਆਪਣਾ ਪਾਸਤਾ White Sauce Pasta ਬਣ ਕੇ ਰੈਡੀ ਵੀ ਹੋ ਗਿਆ। ਅਗਰ ਹੋਰ ਸਬਜ਼ੀਆਂ ਤੁਸੀਂ ਪਾ ਪਾ ਸਕਦੇ ਹੋ ਤਾਂ ਪਾਇਓ ਮੈਕਸੀਮਮ, ਹੈ ਨਾ, ਜਿਵੇਂ ਬਰੋਕਲੀ ਪਾ ਸਕਦੇ ਹਾਂ ਆਪਾਂ, ਹੈ ਨਾ, ਕੋਰਨ, ਸਵੀਟ ਕੋਰਨਸ ਪਾ ਸਕਦੇ ਹਾਂ, ਕੋਰਨਸ, ਹੈ ਨਾ, ਜਾਂ ਬੇਬੀ ਕੋਰਨ, ਉਹ ਵੀ ਐਡ ਕਰ ਸਕਦੇ ਹੋ। ਸੋ ਆਪਣਾ ਪਾਸਤਾ, ਚੀਜ਼ੀ ਪਾਸਤਾ ਬਣ ਕੇ ਤਿਆਰ ਹੋ ਗਿਆ ਸੀਗਾ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਅਤੇ ਟਾਈਮ ਦੇਖੋ, ਆਪਣੀ ਜਿਹੜੀਆਂ ਲਸਣ ਵਗੈਰਾ ਛਿੱਲਣ ਨੂੰ, ਹੈ ਨਾ, ਕੱਟਣ ਨੂੰ ਸਬਜ਼ੀ ਇਹਨਾਂ ਨੂੰ ਲੱਗਦਾ, ਅਤੇ ਹੋ ਜਾਂਦਾ। ਬਾਕੀ ਜਦੋਂ ਬੋਇਲ ਹੋ ਰਿਹਾ ਹੋਵੇ ਪਾਸਤਾ, ਅਤੇ ਆਪਣਾ ਪਾਸਤਾ ਬਣ ਕੇ ਇੱਧਰ ਤਿਆਰ ਹੋ ਗਿਆ। ਤਾਂ ਤੁਸੀਂ ਵੀ ਜ਼ਰੂਰ ਇੰਜੋਏ ਕਰਿਓ, ਤੁਸੀਂ ਵੀ ਖਾਇਓ। ਅਤੇ ਬੜਾ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਅਤੇ ਇੱਥੇ ਮੇਰੇ ਹਸਬੈਂਡ ਕਹਿੰਦੇ ਸੀ ਤੂੰ ਵੀ ਟੇਸਟ ਕਰਕੇ ਦੇਖ ਲੈ, ਹੈ ਨਾ, ਮਤਲਬ ਘਰਦਿਆਂ ਨੂੰ ਪਹਿਲਾਂ ਟੇਸਟ ਕਰਨ ਤੋਂ ਪਹਿਲਾਂ ਤੂੰ ਚੈੱਕ ਕਰ ਲੈ, ਹੈ ਨਾ, ਨਮਕ ਵਗੈਰਾ ਠੀਕ ਹੈ। ਮੈਂ ਕਿਹਾ ਨਹੀਂ, ਬਿਲਕੁਲ ਸਹੀ ਸੀਗਾ। ਸੋ ਤੁਸੀਂ ਵੀ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਮਤਲਬ ਬਣਾਇਓ ਵੀ ਪਾਸਤਾ, ਅਤੇ ਕਮੈਂਟ ਵੀ ਕਰਿਓ ਜ਼ਰੂਰ ਜਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਅਤੇ ਬਾਏ ਬਾਏ।